ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਸਾਰੇ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ। ਮੇਰੇ ਮਾਲਕ ਨੂੰ ਇਹ ਵੀ ਮੈਂ ਬੇਨਤੀ ਕਰਦਾ ਵੀ ਸੱਚਿਆ ਪਾਤਸ਼ਾਹ ਸਭ ਦੀਆਂ ਜਿਹੜੀਆਂ ਜਾਇਜ਼ ਜਾਇਜ਼ ਮਨੋਕਾਮਨਾਵਾਂ ਉਹ ਪੂਰੀਆਂ ਕਰ ਦਿਓ। ਪਿਛਲੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਜੀ, ਮਾਲ ਆ ਗਿਆ ਸੀਗਾ ਆਪਣੇ ਕੋਲ, ਪਿੱਛੇ ਪਿਆ ਜੀ ਪੋਲਟਰੀ ਫਾਰਮ ਦਾ। ਤੇ ਤਕਰੀਬਨ ਹੁਣ ਮੇਰੇ ਕੋਲ ਤਿੰਨ ਪਰਸਨ ਧੂਰੀ ਸਾਈਡ ਤੋਂ ਪਹੁੰਚ ਚੁੱਕੇ ਨੇ, ਜਿਨ੍ਹਾਂ ਨੇ ਇੱਥੇ ਸਾਰਾ ਸਮਾਨ ਇਹ ਇੰਸਟਾਲ ਕਰਨਾ ਹੈ। 2 ਤੋਂ 3 ਦਿਨ, ਮਤਲਬ 2 ਤੋਂ 3 ਜਾਂ 4 ਦਿਨ ਬੜੀ ਹੱਦ ਦੇ ਵਿੱਚ ਕਹਿੰਦੇ ਤੁਹਾਡਾ ਸਾਰਾ ਅਸੀਂ ਕੰਪਲੀਟ ਕਰ ਜਾਂਗੇ। ਤੇ ਉਹਦੇ ਵਿੱਚੇ ਵਿੱਚ ਮੈਂ ਇੱਕ ਦੋ ਵੀਡੀਓ ਇਹਨਾਂ ਦੀਆਂ ਬਣਾਉਂਗਾ। ਉਸ ਤੋਂ ਬਾਅਦ ਮੈਂ ਚਲੇ ਜਾਣਾ ਬਾਬਾ ਬਾਲਕ ਨਾਥ ਦੇ ਨੂੰ। 4-5 ਦਿਨ ਦਾ ਮੇਰਾ ਜਿਹੜਾ ਉੱਧਰ ਟੂਰ ਆ। ਫਿਰ ਵਿੱਕੀ ਤੁਹਾਨੂੰ ਇੱਥੇ ਦਿਖਾਊਂਗਾ ਵੀ ਕਿਵੇਂ ਪ੍ਰੋਸੈਸ ਚੱਲ ਰਿਹਾ, ਕਿਵੇਂ ਨਹੀਂ। ਮਿਲਾਉਂਦੇ ਆਪਾਂ ਤੁਹਾਨੂੰ ਇਹਨਾਂ ਬੰਦਿਆਂ ਨੂੰ ਵੀ ਜਿਹੜੇ ਉੱਥੇ ਦੇ ਪਹੁੰਚੇ ਆ ਆਪਣੇ ਕੋਲ। ਤੇ ਮੈਨੂੰ ਹੁਣ ਇੱਕ ਪਹਿਲਾਂ ਤਾਂ ਇਹ ਬੰਦੇ ਨੂੰ ਮਿਲਾਉਣਾ ਤੁਹਾਨੂੰ, ਬੰਦਾ ਬੜਾ ਘੈਂਟ ਲੱਗਦਾ। ਬੁਲਾਈ, ਸਤਿ ਸ੍ਰੀ ਅਕਾਲ ਮਾੜੀ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਮੈਨੂੰ ਐਂ ਦੱਸ ਵੀ ਤੇਰਾ ਏਰੀਆ ਕਿਹੜਾ, ਧੂਰੀ ਓ ਖਾਸ?
ਨਹੀਂ, ਸੰਗਰੂਰ ਹੈ ਜੀ, ਪਿੰਡ ਸ਼ੇਰੋਂ ਜੀ।
ਅੱਛਾ, ਸ਼ੇਰੋਂ ਪਿੰਡ ਦਾ।
ਹਾਂਜੀ, ਹਾਂਜੀ।
ਬੱਲੇ ਬੱਲੇ, ਸ਼ੇਰ, ਬੱਬਰ ਸ਼ੇਰ ਵਰਗੇ ਮੁੰਡੇ ਵੀ ਤੁਸੀਂ ਬੱਬਰ ਸ਼ੇਰ ਵਰਗੇ ਆ ਵਾਕਈ। ਹੈੱਡ ਕੌਣ ਆ ਤੁਹਾਡੇ ਵਿੱਚੋਂ ਤਿੰਨਾਂ ਵਿੱਚੋਂ ਤੇ?
ਮੈਂ ਹੀ ਆ ਜੀ।
ਓ ਵੈਰੀ ਗੁੱਡ, ਹੈੱਡ ਫੜ ਲਿਆ ਮੈਂ। ਹੁਣ ਨਹੀਂ, ਹੁਣ ਪਰਵਾਹ ਹੀ ਨਹੀਂ, ਆਪਾਂ ਨੇ ਹੈੱਡ ਗਲੇ ਯਾਰੀ ਲਾ ਲੈਣੀ ਹੈ। ਹੈਂ, ਉਧਰ ਮੈਂ ਪਤਾ ਕਿ ਜਿਹਨੂੰ ਤੁਸੀਂ ਕਿਆ ਕਹਿੰਦੇ, ਕਿਹੜੇ ਭਾਜੀ ਨੇ ਭੇਜਿਆ ਤੁਹਾਨੂੰ? ਆਸ਼ੂ ਨੇ?
ਆਸ਼ੂ ਨੇ।
ਆਸ਼ੂ ਨੂੰ ਮੈਂ ਪਤਾ ਕੀ ਕਹਿੰਦਾ ਹੁੰਦਾ?
ਹਾਂਜੀ।
ਕੇਜਰੀਵਾਲ ਸਾਹਿਬ।
ਹਾਂਜੀ।
ਉਹੋ ਜਿਹਾ ਹੀ ਹੈ, ਬੋਲਦਾ ਵੀ ਉਦਾਂ ਹੀ ਹੈ, ਨਾ?
ਹਾਂਜੀ, ਹਾਂਜੀ।
ਮੈਂ ਬੁਲਾਉਂਦਾ ਤੁਹਾਨੂੰ। ਆਪਣਾ ਨਾਮ ਕੀ ਦੱਸਿਆ ਤੁਸੀਂ?
ਅਮਰ ਸਿੰਘ ਜੀ, ਅਮਰ।
ਅਮਰ ਸਿੰਘ।
ਹਾਂਜੀ।
ਸ਼ੇਰੋਂ ਪਿੰਡ ਤੋਂ, ਹੈ ਨਾ? ਲਓ ਜੀ, ਆ ਗਿਆ ਦੂਸਰਾ ਸੈਕੰਡ ਪਰਸਨ। ਮੈਂ ਆ ਦੇਖ, ਆਏ ਹਾਏ, ਜਿਨ੍ਹਾਂ ਦੇ ਦੰਦ ਨਿਕਲਦੇ ਰਹਿੰਦੇ। ਮੈਂ ਵੀ ਹਮੇਸ਼ਾ ਨਾ ਇਹੀ ਅਰਦਾਸ ਕਰਦਾ ਹੁੰਦਾ ਵੀ ਸਭ ਦੇ ਦੰਦ ਆਏ ਨਿਕਲਦੇ ਰਹਿਣਾ, ਵੀ ਖੁਸ਼ ਰਹਿਣ, ਮਤਲਬ ਆਪਣੀ ਜ਼ਿੰਦਗੀ ਦੇ ਵਿੱਚ। ਯਾਰ, ਕਿਆ ਲੈ ਕੇ ਜਾਣਾ ਇੱਥੇ ਤੇ? ਕੁਛ ਵੀ ਨਹੀਂ। ਕੀ ਨਾਮ ਆ ਆਪਣਾ?
ਭਗਵਾਨ ਸਿੰਘ।
ਭਗਵਾਨ ਸਿੰਘ, ਬੱਲੇ ਬੱਲੇ, ਬੜੇ ਬੜੇ ਨਾਮ ਰੱਖੇ ਵੇ ਬਾਈ। ਭਗਵਾਨ ਸਿੰਘ, ਐਵੇਂ ਹੀ ਥੋੜ੍ਹਾ ਹੈ। ਕਿਹੜਾ ਪਿੰਡ?
ਸ਼ੇਰੋਂ।
ਖਾਸ ਇੱਕੋ ਪਿੰਡ ਦੇ ਤੁਸੀਂ ਤਿੰਨੇ?
ਹਾਂਜੀ।
ਓ ਵੈਰੀ ਗੁੱਡ। ਹਾਸੀ ਰੱਖ ਵੱਲ ਇਕੜੀ ਹੱਥ ਤੇ ਦੇਖੀ ਚੱਲੀ ਹਾਲ, ਤਮਾਸ਼ਾ ਦੇਖੀ ਹਾਲ। ਕੋਈ ਨਹੀਂ, ਜੇ ਤੁਹਾਡਾ ਖੂਨ ਕਿਲੋ ਕਿਲੋ ਨਾ ਵਧਾ ਕੇ ਭੇਜਿਆ ਤਾਂ ਕਿਹੋ ਮੈਨੂੰ। ਅੱਛਾ, ਭਗਵਾਨ ਸਿੰਘ ਹੋ ਗਿਆ। ਆਓ ਲਓ ਜੀ ਵੀਰਾ ਜੀ, ਕੀ ਹਾਲ ਹੈ?
ਪ੍ਰਭਜੋਤ ਸਿੰਘ।
ਪ੍ਰਭਜੋਤ ਸਿੰਘ, ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ ਇੱਕ ਵਾਰ।
ਸਤਿ ਸ਼੍ਰੀ ਅਕਾਲ।
ਆਸ਼ੂ ਭਾਜੀ ਨੂੰ ਸਤਿ ਸ੍ਰੀ ਅਕਾਲ। ਆਸ਼ੂ ਭਾਜੀ, ਸਤਿ ਸ੍ਰੀ ਅਕਾਲ ਜੀ।
ਆਸ਼ੂ ਭਾਈ, ਸਤਿ ਸ਼੍ਰੀ ਅਕਾਲ ਜੀ।
ਆਏ ਹਾਏ ਹਾਏ, ਕਿਆ ਨਾਮ ਹੈ ਵੀਰ ਦਾ? ਪ੍ਰਭਜੋਤ?
ਹਾਂ ਜੀ, ਪ੍ਰਭਜੋਤ ਸਿੰਘ।
ਓ ਬੱਲੇ ਪ੍ਰਭੂ, ਓ ਮੇਰੇ ਮਾਲਕ, ਸਿਰੇ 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 ਹੀ ਬੰਦੇ ਟੱਕਰੇ ਬਾਈ, ਸੱਚੀ ਗੱਲ ਹੈ ਤੇਰੀ। ਓ ਮੇਰੇ ਦਾਤਾ, ਦੇਖ ਮੈਂ ਰੋਜ਼ ਬਾਬੇ ਨਾਨਕ ਦਾ ਨਾਮ ਲੈਂਦਾ ਸਵੇਰੇ ਉੱਠ ਕੇ, ਪਰ ਮੈਨੂੰ ਐ ਨਹੀਂ ਤਾਂ ਪਤਾ ਇੰਨੀਆਂ ਘੈਂਟ ਰੂਹਾਂ ਮਿਲ ਜਾਣੀਆਂ ਆਪਾਂ ਨੂੰ। ਅੱਛਾ, ਤੇਰਾ ਪਿੰਡ ਵੀ ਸ਼ੇਰੋਂ ਹੈ?
ਸ਼ੇਰੋਂ ਪਿੰਡ ਹੈ ਜੀ ਆਪਣਾ।
ਅੱਛਾ, ਹੁਣ ਮੈਨੂੰ ਐਂ ਦੱਸੋ, ਤੁਹਾਡੇ ਤਿੰਨਾਂ ਦੇ ਰਿਲੇਸ਼ਨ ਕੀ ਹੈ? ਇੱਧਰ ਨੂੰ ਆਓ, ਚਾਚੇ ਤਾਏ ਦੇ ਮੁੰਡੇ ਆ ਕਿ ਨਹੀਂ ਇੱਦਾਂ?
ਚਾਚੇ ਤਾਏ ਦੇ ਮੁੰਡੇ।
ਚਾਚੇ ਤਾਏ ਦੇ ਮੁੰਡੇ ਹੀ ਆ ਨਾ? ਫਿਰ ਤਾਂ ਭਰਾ ਜਾਣੀ ਤੁਹਾਡੇ ਕਾ ਪੰਗਾ ਪੁੰਗਾ ਨਾ ਲਾ ਮੈਂ, ਐਵੇਂ ਕੁੱਟੋਗੇ ਤੁਸੀਂ ਮੈਨੂੰ ਫਿਰ, ਹਨਾ? ਪਿਆਰ ਮੁਹੱਬਤ ਨਾਲ ਚੱਲੀਏ ਤੁਹਾਡੇ ਨਾਲ। ਜੇ ਤਾਂ ਹੁੰਦੇ ਆਲੇ ਦੁਆਲੇ ਵਾਲੇ, ਫਿਰ ਤਾਂ ਇੱਕ ਦੂਜੇ ਨੂੰ ਮਾੜੀ ਉਂਗਲੀ ਅੰਗਲੀ ਲਾ ਕੇ ਉਹ ਹੋਰ ਗੱਲ ਹੋ ਜਾਂਦੀ। ਜੇ ਹੁਣ ਉਂਗਲੀ ਲਾਈ ਫਿਰ ਤਾਂ ਪਤਾ ਲੱਗ ਜਾਊਗਾ, ਹਨਾ? ਹਾਂ, ਕਿੰਨੇ ਦਿਨਾਂ ਚ ਨਿਬੇੜ ਦੂੰਗੇ ਕੰਮ?
ਨਿਬੜ ਜੂਗਾ ਜੀ ਆਪਣਾ 4-5 ਦਿਨ।
4-5 ਦਿਨ, ਹਨਾ?
ਚੱਲ ਰੂਗਲ ਕੰਮ ਕਰਦੇ ਹੋ, ਠੀਕ ਹੈ ਨਾ?
ਸ਼ੌਂਕ ਨਾਲ ਹੀ ਕਰਦੇ ਜੀ ਕੰਮ ਤਾਂ।
ਸ਼ੌਂਕ ਨਾਲ ਹੀ ਕਰਨਾ, ਹਨਾ?
ਹਾਂਜੀ।
ਤੇ ਸਵੇਰੇ ਤੁਹਾਡਾ ਸਮਾਨ ਆ ਗਿਆ ਤਾਂ ਉਹ ਵੀਡੀਓ ਤੁਹਾਨੂੰ ਮੈਂ ਦੱਸੂਗਾ।
ਹਾਂਜੀ।
ਉਹ ਵੀ ਦੇਖ ਲਿਓ ਜਿਹੜੇ ਸਮਾਨ ਦੀ ਵੀਡੀਓ ਬਣੀ ਹੋਈ ਆ ਇਹਨਾਂ ਦੀ, ਤੇ ਤੁਹਾਡੀ ਵੀਡੀਓ ਵੀ ਪਾਉਂਗੀ। ਤੇ ਹੁਣ ਲੰਗਰ ਪਾਣੀ ਜੀ ਇਹਨਾਂ ਨੂੰ ਮੈਂ ਛਕਾ ਲਿਆ ਆ।
ਹਾਂਜੀ।
ਮਿਲਿਆ ਜੀ?
ਓਕੇ ਜੀ।
ਇੱਕ ਜਿਕਣਾ ਨਿਆਣੇ ਕਹਿੰਦੇ ਤੱਤੀਆਂ ਤੱਤੀਆਂ ਰੋਟੀਆਂ ਮਿਲੀਆਂ ਨਾ?
ਹਾਂਜੀ, ਹਾਂਜੀ।
ਗਰਮ ਨਹੀਂ, ਨਹੀਂ, ਨਿਆਣੇ ਕਹਿੰਦੇ ਹੁੰਦੇ ਤੱਤੀਆਂ ਤੱਤੀਆਂ। ਠੀਕ ਹੈ, ਚਲੋ ਜੀ, ਹੁਣ ਇੱਧਰ ਮੈਂ ਆਪਣੇ ਆੜੀ ਨੂੰ ਮਿਲਾ ਦੇਵਾਂ।
ਮਹਾਰਾਜ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅਲਾ ਬਈ, ਤੂੰ ਮੇਰੇ ਗੱਲ ਸੁਣ ਲੈ, ਇਹੋ ਜਿਹੇ ਯਾਰ ਚਾਹੀਦੇ, ਜਦੋਂ ਕੰਮ ਸ਼ੁਰੂ ਹੋਣ ਲੱਗੇ ਕਹਿ ਦਿੰਦਾ ਆ ਕੇ ਨਾ, ਮੈਂ ਤੇਰੇ ਨਾਲ ਆ, ਖਿੱਚ ਦੇ ਬਾਈ ਕੰਮ ਨੂੰ। ਜਿਹੜੇ ਯਾਰ ਬਸ ਘਰਾਂ ਬੈਠੇ ਉਹੀ ਕਹੀ ਜਾਂਦੇ ਨਾ, ਮੈਂ ਤੇਰੇ ਨਾਲ ਆ ਫੋਨ ਤੇ ਹੀ।
ਨਾ, ਮੈਂ ਤਾਂ ਤੇਤੇ ਪਹਿਲਾਂ ਯਾਰ ਉਰੇ, ਮੈਂ ਪਹਿਲਾਂ ਨਹੀਂ ਪਹੁੰਚ ਗਿਆ?
ਮੈਨੂੰ ਪਤਾ ਤਾਂ ਇਹ ਗੱਲ ਦਾ।
ਤੇ ਐਵੇਂ 10 ਮਿੰਟ ਪਹਿਲਾਂ ਪਹੁੰਚ ਗਿਆ ਯਾਰ।
ਇੱਧਰ ਨੂੰ ਆ, ਇੱਧਰ ਨੂੰ ਚੱਲਣੇ ਜਿਹਦੇ ਵਿੱਚ ਨੂੰ ਮੂੰਹ।
10 ਮਿੰਟ ਪਹਿਲਾਂ ਨਹੀਂ।
ਆਪਾਂ ਦਾ ਰੰਗ ਪਹਿਲਾਂ ਹੀ ਪੱਕੇ ਆ ਦੋਨਾਂ ਦੇ, ਇੱਕ ਉੱਪਰ ਤੇ ਉਧਰ ਰੋਂਗ ਸਾਈਡ ਨੂੰ ਬੈਠ ਗਏ।
ਇੱਧਰ ਨੂੰ ਹੋ ਜਾ, ਅੱਗੇ ਨੂੰ।
ਇਹ ਐਨ ਹੋ ਜਾ ਹਨਾ। ਹੋਰ ਦੱਸ, ਹੁਣ ਤੇਰਾ ਪਰਿਵਾਰ ਸਾਰਾ ਠੀਕ ਠਾਕ?
ਠੀਕ ਠਾਕ, ਐਨ ਵਧੀਆ।
ਬਾਬੇ ਨਾਨਕ ਦੀ ਚੜ੍ਹਦੀ ਕਲਾ।
ਐਨ। ਮੈਂ ਤਾਂ ਗੰਨੇ ਦਾ ਬੀਜ ਦੇਖਣ ਆਇਆ ਤਾ, ਜਦ ਨੂੰ ਮੈਨੂੰ ਪਤਾ ਲੱਗ ਗਿਆ ਵੀ ਕਹਿੰਦੇ ਸਮਾਨ ਆ ਰਿਹਾ ਉਰੇ।
ਇਹ ਤਾਂ ਗੱਲ ਹੈਗੀ ਆ, ਗੰਨੇ ਦਾ ਬੀਜ ਉਹ ਤੇਰੇ ਵਾਸਤੇ ਨਹੀਂ ਹੈਗਾ, ਉਧਰ ਨੂੰ ਦੇਖੀ ਨਾ ਨਜ਼ਰ ਹੋਰ ਪਾਸੇ।
ਉਧਰ ਨੂੰ ਨਹੀਂ ਦੇਖਿਆ ਹੈਗਾ। ਮੈਂ ਤਾਂ ਹੋਰ ਪਾਸੇ ਦੇਖ ਕੇ ਆਇਆ ਯਾਰ।
ਉਹ ਪਲਾਨ ਕੁਛ ਹੋਰ ਹੈ। ਉਹ ਅੱਛਾ, ਮੈਨੂੰ ਐਂ ਦੱਸ, ਹੁਣ ਕਣਕ ਵੱਢਣ ਤੇ ਬਾਅਦ ਵਿੱਚ ਜਦ ਉਹਨੂੰ ਲਾਉਣਾ ਹੈ,
ਉਹ ਹੋ ਲਈ ਉਹ ਗੱਲਬਾਤ ਅਸੀਂ ਹੁਣੇ ਕਰਕੇ ਹਟੇ, ਡਾਕਟਰ ਸਾਹਿਬ ਆਏ ਹੋਏ ਤੇ ਉਰੇ।
ਹਾਂ।
ਉਹ ਕਹਿੰਦੇ ਵੀ ਨਹੀਂ, ਇਹ ਕੰਮ ਨਹੀਂ ਹੋਣਾ ਹੈਗਾ। ਆਹ ਤੇਰਾ ਟਰੇਆਂ ਵਾਲਾ ਕਾਮਯਾਬ ਆ ਕੰਮ ਯਾਰ।
ਪੰਗਾ ਨਾ ਕਰ ਖੜਾ ਪਿਆ ਹੁਣ। ਹਾਂ।
ਉਹ ਕੰਮ ਤੇਰਾ ਥੋੜਾ ਲੇਟ ਹੁੰਦਾ ਯਾਰ, ਉੱਥੇ ਡਾਕਰ ਜ਼ਮੀਨ ਆ ਨਾ ਤੇਰੀ।
ਖਿੱਚ ਦੇਣਾ ਕੰਮ, ਦੇਖੀ ਜਾਊਂਗੀ।
ਨਾ ਨਾ, ਬੀਜ ਤਾਂ ਲੈ, ਕੋਈ ਚੱਕਰ ਨਹੀਂ ਹੈਗਾ, ਪਰ ਖੇਚਲ ਜ਼ਿਆਦਾ ਰੱਖਣੀ ਪੈਣੀ ਥੋੜ੍ਹੀ।
ਖੇਚਲ ਕਿਆ, ਦੇ ਤੇਰੇ ਦੀ ਰੇਹ ਪਾ ਦਾਂਗੇ ਵਿੱਚ, ਹੋਰ ਕਿਆ ਕਰਨਾ।
ਨਹੀਂ, ਫਿਰ ਐਂ ਤਾਂ ਚਲੋ ਹੁਣੇ ਤਾਂ ਸਭ ਕੁਝ ਹੋ ਜਾਂਦਾ ਏ। ਫਿਰ ਤੇਰਾ ਵਿੱਚ ਆਹ ਤੁਹਾਡਾ ਕੰਮ ਨਹੀਂ ਚੱਲ ਪੈਣਾ ਇੱਧਰ?
ਆਹ ਤਾਂ ਪਿਆ ਚੱਲ ਪਵੇ, ਇੱਥੇ ਕਿਆ ਹੈ, ਉਰੇ ਤਾਂ ਆਪਾਂ ਦੋ ਬੰਦੇ ਰੱਖਣੇ, ਬੰਦਾ ਤੇ ਕੋਈ ਨਾ ਮੈਨੂੰ ਵਧੀਆ ਜਿਹਾ ਕੋਈ ਹੈਗਾ।
ਬੰਦਾ ਹੈਗਾ ਯਾਰ।
ਹਾਂ, ਕੰਮ ਵਾਲਾ।
ਬੰਦਾ ਮਿਲ ਜੂਗਾ।
ਕੰਮ ਵਾਲਾ ਚਾਹੀਦਾ, ਇਹ ਨਾ ਹੋਵੇ ਵੀ ਕਿਤੇ ਉਹ ਅੱਜ ਮੇਰੀ ਘਰ ਵਾਲੀ ਢਿੱਲੀ, ਮੈਂ ਫਲਾਣੀ ਜਗ੍ਹਾ ਤੁਰਿਆ ਵਾਂ।
ਨਹੀਂ, ਉਹ ਤਾਂ ਉੱਥੀ ਦਾ ਯਾਰ, ਉਹ ਤਾਂ ਨੇਪਾਲ ਦਾ ਏ, ਮੰਨ ਲਾ। ਉਹਨੇ ਕਿੱਥੇ
ਨੇਪਾਲ ਦੇ ਤਾਂ ਮੇਰੇ ਕੋਲ ਵੀ ਬਥੇਰੇ ਫਿਰਦੇ ਆ, ਵੀ ਕਹਿੰਦੇ ਰਹਿਣ ਨੂੰ, ਇਹਨਾਂ ਦਾ ਵੀ ਪਤਾ ਨਹੀਂ ਲੱਗਦਾ, ਸਵੇਰੇ ਝੋਲਾ ਚੱਕ ਕੇ ਦੌੜ ਜਾਂਦੇ ਜਦ।
ਬੰਦਾ ਵਧੀਆ ਹੀ ਰੱਖਣਾ।
ਉਧਰ ਮੈਂ ਚੜਿਆ ਵਾਂ, ਉਧਰ ਮੈਂ ਗਿਆ ਵਾਂ ਚਾਚੇ ਕੋਲ ਹਾਂਗਕਾਂਗ ਨੂੰ, ਤੇ ਇੱਧਰ ਇਹ ਕਹਿ ਦੇਣ ਬਈ ਉਹ ਤਾਂ ਦੌੜ ਗਿਆ ਜੀ।
ਨਹੀਂ ਨਹੀਂ, ਐਂ ਤਾਂ ਨਹੀਂ ਭੱਜਦੇ ਯਾਰ, ਬੰਦੇ ਵਧੀਆ ਮਿਲ, ਥੋੜਾ ਟਾਈਮ ਤੈਨੂੰ ਥੋੜੀ ਨਿਗਰਾਨੀ ਰੱਖਣੀ ਪੈਣੀ, ਉਹਦੇ ਬਾਅਦ ਕੰਮ ਲੋਟ ਆ ਜਾਣਾ।
ਇਹ ਤਾਂ
ਫੇਰ ਚਾਲ ਬਣ ਜਾਣੀ ਯਾਰ। ਇੱਕ ਵਾਰੀ ਕੰਮ ਸ਼ੁਰੂ ਕਰਨਾ ਔਖਾ ਏ।
ਇੱਕ ਤਾਂ ਪੱਕਾ ਬੰਦਾ ਰੱਖ ਲਿਆ ਮੈਂ, ਉਹ ਦੇਖੋ।
ਵਧੀਆ, ਵਧੀਆ।
ਗੱਲਬਾਤ ਕਰ ਲਈ ਵੀ ਤੈਨੂੰ ਪੈਸਾ ਧੇਲਾ ਜਿੱਕਣਾ ਕਹੂੰਗਾ ਉੱਕਣਾ ਮਿਲੂਗਾ। ਮੋਟਰਸਾਈਕਲ ਇਹਨੂੰ ਮੈਂ ਨਵਾਂ ਲੈ ਕੇ ਦੇ ਦਿੱਤਾ।
ਵਾਹ, ਠੀਕ ਆ।
ਠੀਕ ਹੈ ਨਾ? ਹੁਣ ਉਹ ਤਾਂ ਹੀ ਚਲਾਊਗਾ ਜੇ ਕੰਮ ਕਰੂਗਾ ਸਵੇਰੇ ਆ ਕੇ ਉਰੇ। ਹਨਾ?
ਵਧੀਆ ਯਾਰ।
ਨਾਲੇ ਮੇਰੇ ਜਿੱਕਣਾ ਮੇਰਾ ਢਿੱਡ ਬਾਹਰ ਨਿਕਲਿਆ ਵਾ, ਇਹਦਾ ਵੀ ਲੱਗਿਆ ਵਾ ਨਿਕਲਣ, ਇਹਦਾ ਢਿੱਡ ਅੰਦਰ ਕਰਨਾ ਥੋੜਾ ਜਿਹਾ। ਹੈਂ?
ਕੋਈ ਨਹੀਂ, ਫਿਰ ਕਿਆ ਹੋ ਗਿਆ, ਇਹ ਤਾਂ ਹੋ ਕੰਮ ਚੱਲ ਪੈਣੇ, ਹੋ ਹੀ ਜਾਣਾ।
ਉਧਰ ਪਾਪਾ ਜੀ ਵੀ ਇਕੱਲੇ ਬੈਠੇ ਅਸੀਂ ਜਾਂਦੇ। ਓ ਮੇਰੇ ਰੱਬਾ। ਮਿਲੋ ਜੀ ਪਾਪਾ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਪਰਨਾ ਟੇਢਾ ਜਿਹਾ ਬੰਨ੍ਹਿਆ। ਹਵਾ ਤਾਂ ਸੋਹਣੀ ਚੱਲਦੀ ਉਰੇ, ਹਨਾ?
ਉੱਥੇ ਹੁਣ ਝੱਟ ਮਾਰਨ ਚੱਲੇ ਫੇਰ ਕੰਮ ਦੇ ਇੱਧਰ ਆਪਣੇ ਜੀ।
ਅੱਛਾ, ਉਹ ਸਾਫ਼ ਸਫਾਈ ਦਾ ਚੱਲ ਪਿਆ ਕੰਮ, ਹਨਾ?
ਉੱਥੀ ਸਾਫ਼ ਕਰਦੇ ਆ ਗੰਨੇ।
ਉੱਪਰ ਨਹੀਂ, ਹਾਂ, ਕਿਤੇ ਗੰਨੇ ਨੂੰ
ਮੈਂ ਤਾਂ ਦੇਖਦਾ ਨਹੀਂ ਗੰਨੇ ਕੰਨੀ ਨੂੰ। ਮੈਂ ਦੇਖਿਆ ਤਾਂ ਨਹੀਂ ਹੈਗਾ ਅੰਕਲ ਜੀ, ਜਿੱਦਾਂ ਮੈਂ ਆਇਆ ਗੰਨੇ ਕੰਨੀ, ਮੈਂ ਤਾਂ ਇੱਧਰ ਨੂੰ ਮੂੰਹ ਕਰਿਆ ਵਾ ਬਾਈ।
ਗੰਨੇ ਵੱਲ ਦੇਖੀ ਜਾਂਦਾ ਏ।
ਦੇਖਿਆ ਨਹੀਂ ਗੰਨੇ ਵੱਲ ਨੂੰ ਯਾਰ। ਦੇਖ ਲੈ, ਮੇਰਾ ਤਾਂ ਹੁਣ ਵੀ ਮੂੰਹ ਇੱਧਰ ਨੂੰ ਆ ਬਾਈ। ਜਦ ਤੂੰ ਆਇਆ ਇੱਧਰ, ਤੁਸੀਂ ਆਏ, ਗੱਡੀ ਆਈ ਬਾਈ, ਮੈਂ ਜਾ ਕੇ ਇੱਧਰ ਦੇਖਦਾ।
ਬਸ ਠੀਕ ਹੈ, ਠੀਕ ਹੈ, ਠੀਕ ਹੈ।
ਚਾਹੀਦਾ, ਮੈਂ ਦੱਸ ਦਿੰਦਾ ਸੱਚੀ।
ਨਹੀਂ, ਇਹ ਤਾਂ ਚਲੋ ਸਾਡੀ ਆਪਣੀ ਗੱਲ ਆ, ਉਹ ਤਾਂ ਬਾਅਦ ਚ ਕਰਾਂਗੇ ਆਪਾਂ।
ਆ ਜਾ ਹੁਣ ਚੁੱਪੇ ਭਲੀ ਆ।
ਇਹ ਕਹਿੰਦਾ ਵੀ ਤੂੰ ਕੱਟ ਕੇ ਲਾਏ, ਗੁੱਲੀਆਂ ਤਿਆਰ ਕਰ।
ਕਹਿੰਦਾ
ਅੱਛਾ, ਵੀ ਦੂਆ ਮੈਂ ਲੈ ਜਾਊਂਗਾ, ਹੈਂ?
ਇਹ ਤੇਰਾ ਕਾਮਯਾਬ ਹੋਣਾ, ਕਹਿੰਦਾ ਉਹ ਤੇਰਾ ਹੋਣਾ ਕਾਮਯਾਬ ਘੱਟ ਹੈ, ਕਹਿੰਦਾ ਫਿਰ ਤੈਨੂੰ ਪਛਤਾਉਣਾ ਬਾਅਦ ਚ।
ਫਿਰ ਇਹ ਵੀ ਗੱਲ ਹੈਗੀ, ਚੱਲ ਬੜੀ ਗੱਲ ਕੋਈ ਨਹੀਂ, ਮਸ਼ੀਨ ਆਪਣੇ ਕੋਲ ਹੈਗੀ ਐ, ਦੋ ਭਈਏ ਰੱਖ ਲੈਂਦੇ ਆ, ਫਿਰ ਹੋਰ ਕਿਆ ਕਰਨਾ?
ਇਹਦਾ ਇਦਾਂ ਹੈ ਗੰਨੇ ਦਾ ਯਾਰ, ਇਹਦਾ ਫਿਰ ਹੁਣ ਮੰਨ ਕੇ ਚੱਲ ਤੇਰਾ ਗਿੱਠ ਗਿੱਠ ਦਾ ਹੋਇਆ ਵਾ ਹੋਣਾ, ਜਾਨੂੰ ਕਣਕ ਵੱਢ ਹੋਣੀ ਆ ਚੱਕ ਕੇ।
15 ਦਿਨਾਂ 'ਚ, 15 ਦਿਨ ਤੱਕ ਤਾਂ ਕਣਕ ਵੱਢੇ ਹੋ ਜਾਣੀ ਹੈ।
15 ਦਿਨ ਚ ਕਣਕ ਵੱਢ, ਖੇਤ ਨਹੀਂ ਤਿਆਰ ਕਰਨਾ ਯਾਰ ਵੀਰੇ।
ਉਹ ਫਿਰ ਇੱਕ ਦਿਨ 'ਚ।
ਤੂੜੀ ਇੰਨੀ ਛੇਤੀ ਬਣਵਾ ਦੂੰਗਾ।
ਅੱਗੇ ਲਾ ਦੇਣੀ ਆ।
ਲੈ।
ਲੈ, ਤੂੜੀ ਤਾੜੀ ਕਿਹਨੇ ਦੇਖਣੀ, ਜਾਂ ਗੰਨੇ ਹੀ ਬੀਜਣਾ।
ਨਹੀਂ, ਇੰਨੀ ਕਾਲੀ ਜਿਹੀ ਖੇਤ ਤਿਆਰ ਕਰਿਆ ਵਾ, ਲੋਟ ਨਹੀਂ ਆਉਣਾ। ਕਹਿੰਦਾ ਜ਼ਮੀਨ ਤੇਰੀ ਡਾਕਰ ਆ ਬਾਈ ਜੀ, ਜਾਂ ਤਾਂ ਰੇਤਾ ਹੁੰਦੀ।
ਅੱਛਾ।
ਜੇ ਰੇਤਲੀ ਜ਼ਮੀਨ ਹੁੰਦੀ ਫਿਰ ਤਾਂ ਪਾਣੀ ਲਾਈ ਜਾਂਦਾ, ਹੁਣ ਤਾਂ ਡਾਕਰ ਨੂੰ ਪਾਣੀ ਲਾਈ ਜਾਣਾ ਵਾਰ-ਵਾਰ, ਜਿਹਦੇ ਕੰਡ ਹੋਈ ਜਾਣੀ ਉੱਪਰ ਗੰਨੇ।
ਮੈਂ ਕਹਿੰਦਾ ਵੀ ਮਾੜੀ ਮਾੜੀ ਉਹ ਢੱਕਦੇ ਉਹਨੂੰ ਉੱਪਰ ਤੇ, ਢੱਕਣਾ ਤਾਂ ਪੂਰਾ।
ਮਾੜੀ ਜਿਹੀ ਢੱਕਣੀ, ਉਹਨੇ ਸੁੱਕ ਕੇ ਜਿਹਦੇ ਕੰਡ ਹੋ ਜੇ ਕਰਨਾ।
ਇਹ ਵੀ ਗੱਲ ਤਾਂ ਬਸ ਡੂੰਘਾ ਕਰ ਦੇਵਾਂ ਫਿਰ ਜ਼ਿਆਦਾ, ਹੈਂ?
ਯਾਰ ਮੈਂ ਇਹ ਦੇਖ ਲਏ ਕਰਕੇ, ਮੈਂ ਇਹ ਕੰਮ ਕਰਕੇ ਦੇਖ ਲਏ ਸੀ, ਉਹੀ ਸਲਾਹ ਕਰਕੇ ਹਟੇ ਆ ਯਾਰ।
ਯਾਨੀ ਫਿਰ ਹੁਣ ਗੁੱਲੀਆਂ ਵਾਲਾ ਹੀ ਕਰ ਲਈਏ ਕੰਮ।
ਇਹ ਕਾਮਯਾਬ ਆ ਤੇਰਾ ਜਿਹੜਾ ਟਰੇਆਂ ਵਾਲਾ ਬਾਈ, ਇਹ ਤੇਰੇ ਕੋਲ ਟਾਈਮ ਵੀ ਹੈਗਾ ਹਲੇ।
ਹੈਗਾ,
ਹੁਣ ਤਾਂ ਤੁਸੀਂ ਬੀਜ ਲਓ, ਚਾਹੇ 5 ਦਿਨ ਨੂੰ, 2 ਦਿਨ ਚ, 3 ਚ ਬੀਜ ਲਓ।
ਹਾਂ।
ਇਹਨੇ ਮੰਨ ਕੇ ਚੱਲ ਤੁਹਾਡੇ ਨੇ ਹੋ ਜਾਣਾ, ਜਾਂ 15 ਦਿਨ ਦਾ ਹੋ ਗਿਆ ਜਦੋਂ ਤੁਸੀਂ ਲਾਉਣਾ ਹੈ।
ਹਾਂ।
ਜਿੱਥੇ ਮਰਜ਼ੀ ਲਾ ਲਈ, ਜਿਹਦੇ ਕਾਮਯਾਬ ਹੋ ਜਾਣਾ ਹੈ।
ਕਰ ਦੋ ਮਹਾਰਾਜ, ਲੈ ਤੁਹਾਡਾ ਇਹ ਹੁਣ ਸਾਰਾ ਕੁਛ ਹੋਰੀ। ਉਹ ਪੁੱਛ ਕੇ ਕਹਿੰਦਾ ਗੱਡੀ ਅੰਦਰ ਕਰਨੀ, ਤੁਹਾਡਾ ਹੀ ਆ ਸਾਰਾ ਕੁਛ ਬਾਈ। ਹਾਂ।
ਰੰਗ ਬਰੰਗਾ ਸਮਾਨ ਆਇਆ ਵਾ ਜਿਹੜਾ।
ਆਹ ਰੰਗ ਬਰੰਗਾ।
ਦੇਖਦੇ, ਸਾਨੂੰ ਮਾੜੀ ਪਤਾ ਨਹੀਂ ਤਾਂ ਵੀ ਕਿੱਧਰ ਕਿੱਧਰ ਲੱਗਣਾ ਹੈ, ਅਸੀਂ ਉਹੀ ਚੈੱਕ
ਆਹ ਦੇਖ ਹੁਣ ਮੁੰਡੇ ਆ ਗਏ, ਉਹਨਾਂ ਨੇ ਸਭ ਕੁਝ ਟੰਗ ਦੇਣਾ ਇੱਥੇ, ਆਲੇ ਦੁਆਲੇ ਚਮਕਾਂ ਹੀ ਚਮਕਾਂ ਵੱਜਣਗੀਆਂ।
ਰੰਗ ਬਰੰਗਾ ਹੋ ਜਾਣਾ ਸਾਰਾ ਨਾ।
ਸਾਰਾ ਹੀ, ਸਾਰਾ ਜੀ, ਸਾਰਾ ਰੰਗ ਬਰੰਗਾ।
ਇਹ ਕੰਮ ਕਰ ਦਿੰਦੇ, ਫਿਰ ਉਹ ਗੁੱਲੀਆਂ ਵਾਲੇ ਹੀ ਕਰ ਦਿੰਦੇ ਆ।
ਗੁੱਲੀਆਂ ਵਾਲਾ, ਹਾਂ।
ਇਹ ਕਹਿੰਦਾ ਵੀ ਕਣਕ ਤੁਸੀਂ ਵੱਢ ਕੇ ਦਬੜਾ ਦਬੜੀ ਕਰਨੀ ਹੈ, ਉਹ ਫੇਰ ਕਾਮਯਾਬ ਹੋਣਾ, ਇਹਨੂੰ ਤੁਸੀਂ ਆਰਾਮ ਨਾਲ ਤਿਆਰ ਕਰਕੇ ਲਾਇਓ।
ਇਹਦਾ ਤੇਰਾ ਵੀਰੇ ਹੁਣ ਜਦ ਪਨੀਰੀ ਤਿਆਰ ਹੋ ਗਈ ਸਮਝ ਲੈ ਯਾਰ, ਇਹਨੂੰ ਜਦ ਮਰਜ਼ੀ ਲਾ ਲਈ, ਚਾਹੇ 4 ਦਿਨ ਬਾਅਦ ਲਾ ਲਈ, ਚਾਹੇ 15 ਦਿਨ ਨੂੰ ਲਾ ਲਾ, ਚਾਹੇ 16 ਦਿਨ ਲਾ ਲਾ, 17 ਦਿਨ ਨੂੰ ਖੇਤ ਤਿਆਰ ਕਰਕੇ ਸਿਆੜ ਕੱਢ
ਵੈਸੇ ਅਸੀਂ ਪਤਾ ਕਿਆ ਕਰਿਆ, ਮਤਲਬ 400 ਗੁੱਲੀ ਦੀ ਪਾਪਾ ਜੀ, ਹਨਾ, 2 ਕੁ ਘੰਟੇ ਦੇ ਵਿੱਚ ਕੱਟੀ ਆ ਅਸੀਂ 400 ਗੁੱਲੀ।
ਕਿੰਨੀਆਂ ਟਰੇਆਂ?
ਅੱਠ, ਅੱਠ ਟਰੇਆਂ।
ਟਰੇਆਂ ਨਹੀਂ, ਘੱਟੋ ਘੱਟ 50 ਟਰੇਆਂ ਕਰ।
ਉਹ ਤਾਂ ਹੈ, 50 ਟਰੇਆਂ ਤਾਂ ਹੈਗੀਆਂ ਸਾਡੇ ਕੋਲ।
ਹਾਂ, ਉਹਨਾਂ ਨੂੰ ਭਰ ਲਓ ਸਾਰੀਆਂ ਨੂੰ ਫਿਰ।
ਭਰ ਦਿੰਦੇ ਆ, ਕੋਈ
ਠੀਕ ਹੈ ਕਿ ਨਹੀਂ? ਬਸ ਤੁਹਾਡਾ ਵਧੀਆ ਲੱਗ ਜਾਣਾ ਇਹਨੇ ਯਾਰ, ਨਾਲੇ ਤੁਸੀਂ ਚਿੰਤਾ ਨਹੀਂ ਹੈਗੀ ਕੋਈ ਵੀ ਦੀ, ਟੈਨਸ਼ਨ ਮੁਕਤ ਹੋ ਜਾਓ, ਜਿੱਦਣ ਮਰਜ਼ੀ ਚੱਕ ਕੇ ਲਾ ਲਿਓ, ਪਾਣੀ ਛੱਡ ਕੇ ਆਪਣਾ ਸਿਆੜ ਕੱਢ ਕੇ।
ਇੱਕੋ ਬੂਰਾ ਜਿਹਾ ਕਿਹੜਾ ਲਿਆਉਣਾ, ਕਿਹੜਾ ਬੂਰਾ?
ਉਹਦਾ ਕੋਕੋ ਪਿੱਟ ਲਿਆਉਣਾ ਪੈਣਾ।
ਕੋਕੋ ਪਿੱਟ ਇਹਦੇ ਉੱਪਰ ਛਿੜਕਣ ਵਾਸਤੇ ਲਿਆਉਣਾ ਪੈਣਾ ਫਿਰ ਉਹ।
ਵਿੱਚ ਰਲਾ ਲਿਓ ਮਿੱਟੀ ਦੇ, ਕੋਕੋ ਪਿੱਟ ਲਿਆ ਕੇ ਯਾਰ।
ਥੱਲੇ ਵੀ ਉੱਪਰ ਵੀ ਸਾਰੀ 'ਚ।
ਸਾਰੀ ਮਿੱਟੀ 'ਚ ਰਲਾ।
ਨਹੀਂ, ਥੱਲੇ ਤਾਂ ਕਹਿੰਦੇ ਮਿੱਟੀ ਪਾਓ, ਉੱਪਰ ਕੋਕੋ ਪਿੱਟ ਪਾਓ।
ਨਹੀਂ, ਅਸੀਂ ਤਾਂ ਰਲਾ ਕੇ ਹੀ ਪਾਉਂਦੇ ਰਹੇ ਹਾਂ ਯਾਰ।
ਅੱਛਾ।
ਹਾਂਜੀ, ਕੋਕੋ ਪਿੱਟ ਹੋਵੇ, ਮੰਨ ਲਾ ਤੀਆ ਹਿੱਸਾ ਹੋਵੇ ਤਾਂ ਵੀ ਬਹੁਤ ਆ ਮਿੱਟੀ 'ਚ।
ਠੀਕ ਹੈ।
ਨਰਮ ਜੀ ਕਰਦੇ, ਜੜ੍ਹਾਂ ਚੱਲ ਪੂੰਗੀਆਂ ਵਧੀਆ।
ਇਹ ਫਿਰ ਮਿਲੂਗੀ ਕਿੱਥੇ ਕੋਕੋ ਪਿੱਟ ਆਪਾਂ ਨੂੰ? ਉੱਥੇ ਮੈਂ ਖਰੜ ਤੇ ਮਿਲ, ਰੋਪੜ ਤੇ ਤਾਂ ਮਿਲਣੀ ਨਹੀਂ।
ਸ਼ਾਇਦ ਮਿਲ ਜਵੇ, ਚਮਕੌਰ ਤੇ ਮਿਲੂਗੀ ਨਹੀਂ?
ਚਮਕੌਰ ਤੇ ਵੀ ਨਹੀਂ ਮਿਲਣੀ ਹੈਗੀ, ਕਿਉਂਕਿ ਆਪਣੇ ਕੰਮ ਨਹੀਂ ਨਾ ਹੈਗਾ ਇੱਧਰ ਇਹ। ਪਹਿਲਾਂ ਮੈਂ ਕਿਹਾ ਤਾਂ ਉਹਨਾਂ ਨੂੰ, ਉਹ ਮਿਲ ਵਾਲਿਆਂ ਨੂੰ, ਮਿਲ ਵਾਲਿਆਂ ਦਿੱਤਾ ਹੀ ਨਹੀਂ ਹੈਗਾ।
ਕਿਹਨਾਂ ਨੂੰ? ਮੁੱਲ ਵੀ ਬਹੁਤਾ ਮਹਿੰਗਾ ਨਹੀਂ ਮਿਲਣਾ, ਚਲੋ ਮਿਲ ਜਾਣਾ ਜਣੀ।
ਕਰਦੇ ਆ ਪਤਾ।
ਕਿਤੇ ਨਾ ਕਿਤੇ ਤਾਂ ਕਰ ਲਓ ਹੀਲਾ। ਜਾਂ ਲੋੜ ਆ ਚੀਜ਼ ਦੀ ਫਿਰ ਤਾਂ ਲੱਭਣੀ ਪੈਣੀ ਆ ਯਾਰ। ਠੀਕ ਹੈ ਕਿ ਨਹੀਂ?
ਬਿਲਕੁਲ, ਬਿਲਕੁਲ, ਬਿਲਕੁਲ ਸਹੀ ਗੱਲ।
ਚੱਲ ਵਧੀਆ ਹੁਣ।
ਕੰਮ ਚਾਲੂ ਹੋ ਜਾਊਗਾ, ਹਨਾ?
ਕੰਮ ਹੁਣ।
ਲਓ ਜੀ, ਆਹ ਸਮਾਨ ਹੈ ਆਪਣੇ ਕੋਲ। ਇਹ ਸਮਾਨ ਆਪਾਂ ਨੇ ਬੈਸਟ ਵਾਲਾ ਸਮਾਨ ਹੀ ਲੱਤਾ ਸੀਗਾ ਜੀ ਸਾਰੇ ਦਾ ਸਾਰਾ। ਤੇ ਇਹ ਹੁਣ ਫਿੱਟ ਕਰਨਾ ਜੀ, ਕਰ ਦੇਣਾ ਸ਼ੁਰੂ ਮੁੰਡਿਆਂ ਨੇ।
ਕਿਆ ਰੌਲਾ ਪੈ ਗਿਆ?
ਇਹ ਇਹਨੇ ਕੱਲ ਹੋ
ਕਾਹਦੇ?
ਕਿਆ ਕਹਿੰਦਾ?
ਇਹ ਕਹਿੰਦੇ ਸਰੋਂ ਵਢਾ ਲਓ, ਅੱਜ ਵੱਢੂਗੇ, ਕੱਲ ਨੂੰ ਅਸੀਂ ਕੋਈ ਵੱਢਣੀ ਨਹੀਂ।
कल को उधर वो काम तो फिर कैसे करें?
ਉਹ ਫਿਰ ਕੱਢਣ ਕਢਾਉਣ ਦਾ ਵੀ ਵਿੱਚ ਨਾ ਇਹਨਾਂ ਦਾ, ਨਹੀਂ ਅਗਲੇ ਦੇ ਇੱਕ ਦਿਨ ਕੱਢਣ ਕਢਾਉਣ ਚ ਛੱਡ।
ਫੋਨ ਨਹੀਂ ਚੱਕਦੇ ਜਿਹਦੇ ਇਹਨਾਂ ਨੇ ਵੱਢਣ ਜਾਣਾ ਯਾਰ। ਦੇਖ ਲੈ, ਇਹ ਕੰਮ ਹੋਇਆ ਵਾ।
अभी सब वेला है अभी।
ਨਹੀਂ, ਉਹ ਕੌਣ ਆਇਆ ਤਾਂ ਵੀ ਅੱਧਾ।
ਕਾਲਾ ਕਹਿ ਗਿਆ ਆਪਣਾ ਕਬੈਨ।
ਤੁਹਾਨੂੰ ਖੇਤ
ਹਾਂ ਹਾਂ ਹਾਂ, ਪਰ ਉਹਦੇ 2-3 ਦਿਨ ਨੂੰ ਕਹਿੰਦਾ।
ਉਹ ਤਾਂ ਮੈਨੂੰ ਕਹਿੰਦਾ ਭੇਜ ਦੇ ਅੱਜ।
ਅੱਛਾ, ਚੱਲ ਠੀਕ ਹੈ, ਕਰੋ ਗੱਲ, ਕਰੋ ਗੱਲ, ਕਰੋ ਗੱਲ ਫਿਰ। ਠੀਕ ਹੈ, ਠੀਕ ਹੈ, ਓਕੇ। ਇਹ ਟੁੱਟ ਗਈ, ਇਹਦੇ ਉੱਪਰ ਰੱਖ ਦੇਣੀ ਹੋਰ ਚੀਜ਼ ਲਿਆ ਕੇ, ਕਈ ਤੜੀਆਂ ਹੋਈਆਂ।
ਇਹ ਹਵਾ ਹਵਾ ਚੱਲੀ ਨਾ ਜਦ, ਜਦ ਹੋਇਆ ਕੰਮ ਇਹ ਕਾਂਡ। ਚੱਲ ਚੱਲ ਗਈਆਂ। ਰੀਤ, ਕਿਆ ਕਰਦੀ ਆ ਤੂੰ ਉਰੇ? ਖੜ ਜਾ। ਹਾਂ, ਕਾਹਦੇ ਨਾਲ ਖੇਲਦੀ ਉਰੇ? ਹਾਂ, ਇੱਥੇ ਪਤਾ ਮਾਊ ਆ?
ਨਹੀਂ ਲੰਘ ਗਿਆ।
ਹਾਂ।
ਔਰ ਛੋਟਾ ਜਿਹਾ ਮਾਊ ਆ।
ਤੈਨੂੰ ਜੇ ਖਾ ਲਿਆ ਉਹਨੇ ਫੇਰ ਦੰਦੀ ਵੱਢੀ ਤੇਰੇ?
ਨਹੀਂ।
ਹਾਂ, ਵੱਢ ਦਿੰਦਾ ਹੁੰਦਾ ਦੰਦੀ ਉਹ।
ਨਹੀਂ।
ਸੱਚੀਓ ਵੱਢ ਦਿੰਦਾ ਹੁੰਦਾ।
ਉਹ ਮੈਂ ਉੱਧਰ ਜਾਂਦਾ।
ਤਾਂ ਦੇਖ ਲਿਆ ਤੈਨੂੰ ਜਾਂਦੇ ਨੂੰ।
ਹਾਂ, ਔਰ ਉੱਪਰ ਨੂੰ ਜਾਂਦਾ ਵੀ।
ਹੈਂ?
ਔਰ ਆ ਗਿਆ ਤੇ ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਕੀੜੀ ਆ ਇਹ, ਮਾਊ ਨਹੀਂ ਹੈਗਾ ਇਹ। ਇਹੋ ਜਿਹੇ ਬਹੁਤ ਆ, ਚੱਲ ਆ ਜਾ ਉੱਧਰ।
ਮਾਣੀ।
ਦੰਦੀ ਵੱਢੂਗਾ ਤੇਰੇ ਇਹ।
ਨਹੀਂ, ਅੱਟੀ ਤੇ।
ਤਿਤਲੀ ਤਾਂ ਹੈਗੀ ਆ।
ਮਾਰੀ ਕਰਨੇ ਵਰਤਾ।
ਤਾਂ ਨਹੀਂ ਤੇਰੇ ਮਾਊ ਨੇ ਵੱਢ ਦੇਣੀ ਤੇਰੇ। ਉਹਦਾ ਚੱਪਲਾਂ ਕਿੱਥੇ ਦੱਬੀਆਂ ਦੇਖ ਲੈ, ਬਾਅਦ ਚ ਲੱਭੀ ਜਾਉਂਗੇ ਫਿਰ।
ਔਰ
ਕੱਢ ਉਹਨਾਂ ਨੂੰ, ਚੱਲ। ਸੁਣਿਆ ਨਹੀਂ, ਚੱਪਲਾਂ ਕੱਢ ਚੱਲ। ਇਹ ਨਹੀਂ ਮੰਨਦੀ ਜੀ। ਹੁਣ ਕਿਆ ਦੇਖਣਾ ਦਾ ਹੋਣਾ?
ਹਾਂਜੀ।
ਤੂੰ ਤਾਂ ਉੱਤਰ ਜਾ ਤੇ ਵਰਤ। ਹਾਂ।
ਹੈਂ?
ਮੈਨੂੰ ਕਹਿੰਦਾ ਤੂੰ ਤਾਂ ਉੱਤਰ ਜਾ ਤੇ ਵਰਤ।
ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ। ਮਸਾਂ ਚੜ੍ਹਿਆ ਏ।
ਤੂੰ ਹਜੇ ਤੇਰੀ ਉਮਰ ਨਹੀਂ ਹੈਗੀ ਇਹਨੂੰ ਚਲਾਉਣ ਜੋਗਾ ਨਾ। ਇੱਕਣੀ ਇਹਦੇ ਪਰ ਖੜ ਕੇ ਝੂਟੇ ਮਾਟੇ ਜੇ ਲਈ ਚੱਲ, ਚਲਾਉਣ ਵਾਲੇ ਚੱਕਰ 'ਚ ਨਾ ਪਈਂ, ਠੀਕ ਆ? ਕਿੱਥੇ ਛੋਟਾ ਜਿਹਾ ਸੱਪ? ਫਿਰ ਤੂੰ ਉੱਥੇ ਕੀ ਕਰਦੀ ਐ?
ਉਹ ਤਾਂ ਮੈਂ ਕੰਮ ਕਰਦੀ ਸੀ।
ਜੇ ਸੱਪ ਨੇ ਤੇਰੇ ਦੰਦੀ ਵੱਢਤੀ ਫੇਰ?
ਫਿਰ ਤਾਂ ਉਰੇ ਆ ਕੇ
ਹਾਂ, ਆ ਗਈ ਉਰੇ ਤੂੰ? ਚਾ ਹੁਣ ਨਾ ਜਾਈਂ, ਠੀਕ ਆ, ਉੱਥੇ।
ਕੱਲ੍ਹ ਨੂੰ ਜਾਊਂਗੀ।
ਹਾਂ, ਤੂੰ ਵੀਰ ਜੀ ਨਾਲ ਆਪਣੇ ਮੋਟਰਸਾਈਕਲ 'ਤੇ ਖੇਲ ਲਾ। ਕਿਹਦਾ?
ਮੇਰਾ।
ਕਰਨਵੀਰ ਦਾ। ਕਰਨਵੀਰ ਦਾ।
ਮੋਟਰਸਾਈਕਲ ਪਰ ਜਾ।
ਮਿਲੋ ਜੀ ਇੱਧਰ ਲੰਬੜਦਾਰ ਜੀ ਨੂੰ। ਚੱਲ ਰਿਹਾ ਜੀ ਇੱਧਰ ਪ੍ਰੋਜੈਕਟ। ਇੱਧਰ ਰਵਿੰਦਰ ਨੂੰ ਵੀ ਮਿਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਵੀ ਕਹਿੰਦਾ ਮੈਂ ਤੁਹਾਡਾ ਦੇਖਣਾ ਅੱਜ ਪ੍ਰੋਜੈਕਟ ਇੱਕਣਾ ਚੱਲਦਾ। ਇਹ ਜਦ ਵੀ ਜਾਂਦਾ ਜਦੇ ਕਹਿ ਦਿੰਦਾ ਉੱਥੇ, ਕਹਿੰਦਾ ਤੁਹਾਡਾ ਪੋਲਟਰੀ ਫਾਰਮ ਦਾ ਚਾਚਾ ਜੀ ਕੰਮ ਸਿਰੇ ਚੜ੍ਹ ਗਿਆ।
ਉਹ ਦਰਅਸਲ ਪੋਲਿਊਸ਼ਨ ਸਰਟੀਫਿਕੇਟ ਕਰਕੇ ਰੋਕਿਆ ਵਾ ਤਾਂ ਮੈਂ, ਹੁਣ ਬਣ ਗਿਆ ਆਪਣਾ।
ਹਾਂ।
ਹਾਂ।
ਜਦ ਆਪਣੇ ਕੋਲ ਕਾਗਜ਼ ਪੱਤਰ ਪੂਰੇ ਹੈ ਨਾ, ਨਾਲੇ ਅਸੀਂ ਬਿਲਕੁਲ ਸੇਫ ਬੈਠੇ ਆ, ਕੋਈ ਪਿੰਡ ਨੇੜੇ ਤੇੜੇ ਹੈ ਨਹੀਂ ਸਾਡੇ ਨਾਲ, ਤੇ ਪਿੰਡ ਤੋਂ ਬਹੁਤ ਨੇੜੇ ਨੇੜੇ ਵੀ ਪਾਈ ਬੈਠੇ ਆ।
ਹਾਂ।
ਪਰ ਚਲੋ ਹੁਣ ਤੁਹਾਨੂੰ ਪਤਾ ਵੀ ਪੋਲੀਟੀਕਲ ਬੰਦੇ ਹੋਣ ਕਰਕੇ ਕਈਆਂ ਦੀ ਲਾਗ ਡਾਟ ਹੁੰਦੀ, ਉਹਦੇ ਕਰਕੇ ਵੀ ਆਪਾਂ ਠੀਕ ਹੈ ਕੰਮ ਮਾ ਆਪਾਂ ਇੱਕ ਨੰਬਰ 'ਤੇ ਚੱਲਣਾ, ਆਪਾਂ ਨੇ ਗਲਤ ਕਰਨਾ ਨਹੀਂ ਕੰਮ। ਕੱਲ੍ਹ ਨੂੰ ਫੇਰ ਨੱਠ ਭੱਜ ਕੇ ਕਰਦੇ ਫਿਰੂਗੇ।
ਉਹਨਾਂ ਪਿੰਡ ਦਾ ਬਹੁਤ ਦੂਰ ਹੋ ਗਿਆ।
1 ਕਿਲੋਮੀਟਰ, 1 ਕਿਲੋਮੀਟਰ ਤੋਂ ਜ਼ਿਆਦਾ। ਹਾਂ, ਭਾਉਵਾਲ ਪਿੰਡ ਟੱਪ ਜਾਂਦਾ ਇੱਧਰ ਨੂੰ, ਇਹ ਹੈਗਾ ਪੌਣਾ ਕਿਲੋਮੀਟਰ ਪੰਚਾਇਤ ਜਿਹੜੀ ਭਾਉਵਾਲ ਦੀ। ਇੱਧਰ ਨੂੰ ਸੁਲਤਾਨਪੁਰ ਦੀ ਪੰਚਾਇਤ ਆ ਵੇਖਦਾ ਭੈਣੀ ਦੀ 1.5 ਕਿਲੋਮੀਟਰ ਹੈ। ਇੱਧਰ ਨੂੰ ਦੂਆ ਸੁਲਤਾਨਪੁਰ, ਉਹ ਵੀ ਕਿਲੋਮੀਟਰ ਪੈ ਜਾਂਦਾ।
ਵੈਸੇ ਇਹ ਹੁੰਦੀ ਕਿੰਨੀ ਜਿਹੜੀ ਇਹਦੀ?
500।
500, ਅੱਧਾ ਕਿਲੋਮੀਟਰ ਦੂਰ ਚਾਹੀਦਾ।
ਹਾਂ, 500 ਕਿਲੋਮੀਟਰ ਦੂਰ ਚਾਹੀਦਾ। ਹੋਰ ਵੀ ਕੰਡੀਸ਼ਨਾਂ ਹੁੰਦੀਆਂ, ਖੁੱਲਾ ਪਾਣੀ ਨਾ ਹੋਵੇ ਨੇੜੇ।
ਅੱਛਾ ਅੱਛਾ ਜੀ।
ਹਾਂ, ਇਹ ਚੀਜ਼ਾਂ ਦਾ ਥੋੜਾ ਜਿਹਾ ਕੁ ਹੁੰਦਾ ਇਹਦਾ।
ਗਿਰਨਾ ਚਾਹੀਦਾ। ਟਿੱਕੇ ਸਿੱਧੀ ਬੈਠ, ਮੈਂ ਪਹਿਲਾਂ ਲੱਤਾਂ ਦੀ ਸਿੱਧੀ ਬੈਠ।
ਬਾਕੀ ਕੋਈ ਜਾਣ ਬੁੱਝ ਕੇ ਤਾਂ ਕਿਸੇ ਨੂੰ ਪਰੇਸ਼ਾਨ ਕਰਦਾ ਨਹੀਂ ਹੈਗਾ, ਪਰ ਜਾਣੀ ਕਈ ਗੱਲਾਂ ਹੁਣ ਤਾਂ ਪੋਲੀਟੀਕਲ ਹੋ ਜਾਂਦੀਆਂ, ਕਿਤੇ ਇੱਧਰ ਉੱਧਰ ਹੈਲਪ ਕਰੀ ਵੀ ਹੁੰਦੀ ਬੰਦੇ ਦੀ, ਤਾਂ ਪੰਗੇ ਪੈ ਜਾਂਦੇ ਆ।
ਬੈਠ ਸਿੱਧੀ, ਪਿੱਛੇ ਹੋ ਥੋੜਾ ਜਿਹਾ। ਏ ਆ ਤੇ।
ਮਿੱਤਰਾ ਗੱਲ ਸੁਣ ਲੈ, ਲੀਕ ਲੂਕ ਨਾ ਕੁਛ ਹੋ ਜਾਵੇ। ਜੇ ਇਹ ਲੀਕਿੰਗ ਹੋ ਗਈ, ਤੁਹਾਡੀ ਲੀਕਿੰਗ ਕਿਸੇ ਨੇ ਬੰਦ ਨਹੀਂ ਕਰਨੀ, ਤੁਹਾਨੂੰ ਦੱਸਾਂ ਮੈਂ।
ਉਹਨਾਂ
ਕਹਿੰਦਾ ਬੜਾ
ਤੂੰ ਆਹ ਕੋਲ ਖੜਾ ਫੇਰ ਨਾ ਕਰਿਆ ਕਰ।
ਕਹਿੰਦਾ ਪ੍ਰਾਹੁਣਾ ਕਹਿੰਦਾ
ਜਦੇ ਕਰ ਦੇਣਾ ਕੰਮ। ਹਾਂ, ਡਰੈਸ ਲੈ ਲਈ ਇਹਨਾਂ ਦਾ।
ਹਾਂ ਡਰੈਸ ਕਿਆ ਲੈ ਬੰਨ ਹੋ ਗਏ, ਬੁੱਕ ਹੋ ਗਏ ਵਿੱਚ 5 ਦਿਨ ਮੈਂ ਇੱਥੇ ਹੀ ਰਹਿਣਾ। ਪਿੰਡ ਦੱਸਤਾ ਕੱਲੇ, ਨਾਲੇ ਰੱਬ ਵਰਗੇ ਨਾਂ ਇਹਨਾਂ ਦੇ, ਇੱਕ ਦਾ ਪ੍ਰਭੂ ਜੋਤ, ਇੱਕ ਦਾ ਅਮਰ ਸਿੰਘ, ਅਮਰ ਬਸ ਅਮਰੇ ਆ ਬੰਦਾ, ਇੱਕ ਕਿਹੜਾ ਹੈ ਕਿ ਕਿਆ ਨਾਮ ਤਾਂ ਉਹਦਾ?
ਹਾਂ।
ਭਗਵਾਨ ਸਿੰਘ। ਹੋਰ ਸਿਰੇ ਦੇ ਨਾਂ, ਨਾਲੇ ਪਿੰਡ ਵੀ ਦੱਸਿਆ ਇਹਨਾਂ ਨੇ, ਸ਼ੇਰਗੜ੍ਹ ਕੇ ਸ਼ੇਰੋਂ ਲੈ ਦੱਸ।
ਤੇਰੇ ਨਾਲ।
ਉਹ ਕੁੰਡਲੀ ਤਾਂ ਖੁੱਲ ਗਈ ਇਹਨਾਂ ਦੀ ਪਹਿਲੇ ਬਲੌਗ 'ਚ। ਹੁਣ ਮੈਂ ਰਿਸ਼ਤੇਦਾਰੀ ਕੱਢ ਲੈਣੀ, ਆਇਆ ਖੜਾ ਫੋਨ ਇਹਨਾਂ ਨੂੰ, ਬਸ ਅੱਜ ਵੀਡੀਓ ਛੱਡ ਦੇਣੀ ਹੈ ਇਹ। ਕੱਲ ਸਵੇਰ ਤੱਕ ਇਹਨਾਂ ਨੂੰ ਫੋਨ ਆਇਆ ਖੜਾ। ਵਾਹ ਵਾਹ, ਚੱਲ ਰਿਹਾ ਕੰਮ। ਮੈਂ ਇਹਨਾਂ ਨੂੰ ਆਫਰ ਦੇ ਦਿੱਤੀ, ਮੈਂ ਕਿਹਾ ਵੀ ਤੁਸੀਂ ਅੱਜ ਦਾ ਦਿਨ ਕੰਮ ਕਰੋ, ਕੱਲ ਸ਼ਾਮ ਨੂੰ ਮੇਰੇ ਨਾਲ ਚੱਲੋ ਬਾਬੇ ਬਾਲਕ ਨਾਥ ਦੇ ਨੂੰ, 4 ਦਿਨ ਲਾ ਕੇ ਆਓ, ਉੱਧਰ ਘੁੰਮ ਕੇ ਆਓ।
ਹੂੰ।
ਚਲੋ ਚੱਲੀਏ, ਫ੍ਰੀ ਚ ਲੈ ਕੇ ਜਾਊਂਗਾ, ਕੋਈ ਪੈਸਾ ਨਹੀਂ ਲੱਗਣ ਦਿੰਦਾ ਤੁਹਾਡਾ।
ਮੰਨ ਗਏ?
ਨਹੀਂ ਹਾਂ, ਥੋੜਾ ਥੋੜਾ ਕਹਿੰਦਾ ਸੋਚ ਕੇ ਦੱਸੂਗਾ ਨਾ ਸ਼ਾਮ ਨੂੰ।
ਮੰਨ ਗਏ?
ਮੈਨੂੰ ਲੱਗਦਾ ਸ਼ਾਮ ਨੂੰ ਪੈਗ ਪੁੱਗ ਲਾਉਣਗੇ ਇਹ,
ਅੱਛਾ।
ਹਾਂ, ਫੇਰ
ਫੇਰ ਇਹਨਾਂ ਦਾ ਮੈਂ ਚਲੋ ਘੁੰਮਣ ਚੱਲੀਏ।
ਪੈਗ ਵਾਲੇ ਨਹੀਂ।
ਪੈਗ ਵਾਲੇ ਨਹੀਂ ਆਏ ਹੈਗੇ, ਕਹਿੰਦਾ ਚਾਹ ਵਾਲੇ ਆ।
ਔਰ ਡਮਰੂ ਵਾਂਗੂ ਸਿਰ ਹਿਲਾਉਂਦਾ, ਬਾਕੀ ਇਹਨਾਂ ਨੇ ਕਦੇ ਨਹੀਂ ਹਿਲਾਏ।
ਨਾ,
ਤੂੰ ਨਹੀਂ ਲਾਉਂਦਾ ਹੋਣਾ ਫਿਰ, ਇਹ ਤਾਂ ਕਦੇ ਕਦੇ ਲਾਉਂਦੇ।
ਇਹ ਵੀ ਨਹੀਂ ਲਾਉਂਦੇ ਹੈਗੇ।
ਮੈਨੂੰ ਦੱਸ, ਗੱਲ ਸੁਣ ਲੈ, ਇੱਕ ਘੰਟਾ ਰਿਹਾ ਮੇਰੇ ਨਾਲ ਉਹ, ਸਾਰੀਆਂ ਢਿੱਡ ਦੀਆਂ ਗੱਲਾਂ ਕੱਢ ਲਿਆ ਮੈਂ। ਇਹ ਕਿਆ ਕਰਦਾ ਤੂੰ? ਸ਼ਾਂਤੀ ਰੱਖ।
ਹਜੇ ਮੈਂ ਤਾਂ ਲਾ ਲਾ, ਮੇਰੀ ਗੱਲ ਸੁਣ ਵੀ
ਹਾਂ
ਹਾਂ, ਆ ਗਿਆ ਨਾ ਖੁੱਲ ਕੇ।
ਜਣਾ ਹੀ ਇਹ ਤਾਂ ਜਮੀ ਨੀ ਕੁਛ ਖਾਂਦੇ ਪੀਂਦੇ ਹੈਗੇ।
ਨਾ ਝੂਠਾ, ਚਾਹ ਵੀ ਮੇਰੇ ਸਾਹਮਣੇ ਪੀਂਦਾ, ਰੋਟੀ ਤੁਹਾਨੂੰ ਘਰਾਂ ਖਵਾ ਕੇ ਲੈ ਕੇ ਆਇਆ।
ਚਾਹ ਤਾਂ ਚਲੋ ਇਹਦਾ ਹੁਣ ਨਾਰਮਲ ਚੀਜ਼ਾਂ ਆ ਗਈਆਂ, ਇਹ ਤਾਂ ਆ ਗਈਆਂ। ਇਹ ਤਾਂ ਅੱਛਾ ਆ ਗਿਆ ਤਾਂ ਇਹਨਾਂ ਦਾ ਚਾਹੀਦਾ ਕਦੇ ਚਾਹ।
ਲੈ ਚੜ ਜਾ ਚੜਾਉਣਾ।
ਉਹ ਸ਼ਾਮ ਨੂੰ ਜਾਂ 5 ਵਜੇ ਫੇਰ ਦੱਸੂਗਾ ਤੈਨੂੰ।
ਉਹ ਮੈਂ ਸਾਰਾ ਕੁਝ ਕਢਾ ਲਿਆ, ਘੰਟਾ ਉਹੀ ਨਹੀਂ ਰਿਹਾ ਮੇਰੇ ਕੋਲ।
ਇਹਦਾ ਚਾਹ ਪੀ ਵੀ ਅਸੀਂ ਲਾਇਆ ਮੁੰਡੇ।
ਅਸੀਂ ਕਿਹੜਾ ਸੱਸ ਨੂੰਹ ਵਾਲਾ ਕੰਮ ਤਾਂ ਜਾਂਦੇ ਵੀ ਬੋਲਦੇ ਕਿ ਆਉਂਦੇ ਵੀ ਬੋਲਦੇ ਆ, ਸਾਰਾ ਕੁਝ ਦੱਸਤਾ ਇਹਨੇ। ਕਹਿੰਦਾ ਕੋਈ ਨਹੀਂ, ਸ਼ਾਮ ਨੂੰ ਸਲਾਹ ਕਰਕੇ ਦੱਸ ਦੂੰਗਾ।
ਬਾਈ ਉਧਰ ਕਰਦਨ ਵਾਲੇ ਮਾਰੀ ਜਾਂਦਾ ਗਲੀਆਂ ਵਿੱਚ।
ਨਾ ਨਾ ਨਾ, ਗਲੀਆਂ ਹੈਗੀਆਂ ਏ।
ਸਫਾਈ ਕਰਦੇ ਆ, ਸਫਾਈ ਕਰਦੇ ਜੀ ਇਹਦੀ।
ਹੈਗੀ ਆ। ਓਹੋ, ਮੈਂ ਤਾਂ ਮਹਾ ਮੈਂ ਬੜੀ ਬੜੀ ਤੇ ਸਲੀਆ ਪਰ ਜਮੀ ਪੋਲੀ ਜੀ ਲੱਗਦੀ, ਮੈਨੂੰ ਤਾਂ ਦਿਖੇ ਹੀ ਨਹੀਂ ਇਹ।
ਨਹੀਂ, ਉਹ ਆਈ ਇਹਦੇ ਵਿੱਚ ਕਿਹੜਾ ਕਚਰਾ ਹੁੰਦਾ ਜੀ ਆ ਸਾਰਾ, ਆਹ ਦੇਖੋ। ਇਹ ਪਹਿਲਾਂ ਤਾਂ ਉਹ ਕੱਢਿਆ ਹੀ ਸਾਰਾ ਇਹਦੇ ਵਿੱਚੋਂ ਕਚਰਾ, ਜਿਹੜਾ ਇਹਦੇ ਵੇਸਟ ਮਟੀਰੀਅਲ ਹੁੰਦਾ ਗਾ।
ਹਾਂ ਆਪ। ਹਾਂ ਹਾਂ,
ਫਿਰ ਇਹ ਚੋਂ ਆਹ ਕਚਰਾ ਨਿਕਲਿਆ ਜੀ ਸਾਰਾ, ਆਹ ਸਾਫ਼ ਕਰ ਰਹੇ ਨੇ ਉਹ।
ਹੁਣ ਉਹ ਸਾਫ਼ ਕਰ ਰਿਹਾ ਨਾ ਪ੍ਰੋਪਰ, ਜਿਹੜਾ ਤੇਰਾ ਵਿੱਚ ਨਿੱਪਲ ਖਾਸ ਹੋਵੇ ਆ ਕੇ।
ਹਾਂ ਜੀ ਹਾਂ, ਵੀ ਉਹ ਸਾਈਕਲ ਵਧੀਆ ਚੜ ਜਾਣਗੇ।
ਹਾਂ ਹਾਂ, ਆ ਤਾਂ ਹੀ ਬਿੰਦੀਆਂ ਜਿਹੀਆਂ ਖਿੱਡੀਆਂ ਵੀ ਆ।
ਨਹੀਂ ਫਿਰ ਕਿਉਂ ਇਹਦੇ ਪਿੱਛੇ ਐ ਮੰਨ ਕੇ ਚੱਲੋ ਸਾਰੇ ਇੱਕ ਦਿਨ ਖਰਾਬ ਹੋ ਜਾਂਦਾ ਫਿਰ।
ਹਾਂ, ਇਹ ਬਰੀਕੀ ਮੈਂ ਤਾਂ ਪਹਿਲਾਂ ਹੀ ਕਹਿ ਤਾ ਉਹਨੂੰ ਮੁੰਡੇ ਨੂੰ, ਮੈਂ ਬਰੀਕੀ ਕੰਮ ਬਹੁਤ ਹੈ ਤਾਂ ਸਿਰ ਦੁਖਣ ਵਾਲਾ।
ਬਰੀਕੀ। ਇਹਦਾ ਕੇਰੀ ਸਫਾਈ ਨਾਲ ਲਾਉਣਾ ਪੈਂਦਾ, ਨਹੀਂ ਤਾਂ ਇਹ ਬਾਅਦ ਚੋਂ ਦਿੱਕਤ ਆਈ ਜਾਂਦਾ।
ਹਾਂ, ਜੇ ਅਸਲ ਤਾਂ ਪਾਣੀ ਲੀਕੇਜ ਹੋਣ ਲੱਗ ਗਿਆ, ਸਲਾਬ ਖਤਮ, ਥੱਲੇ ਤਾਂ ਸ਼ੁਰੂ ਹੋ ਜਾਣਾ ਕੰਮ।
ਪਰ ਚੱਲਦੇ ਪਾਣੀ ਟਾਈਮ। ਹਾਂਜੀ ਹਾਂ।
ਸਲਾਬ ਦਾ ਤਾਂ ਮੇਨ ਮੁੱਦਾ ਵਿੱਚ।
ਹਾਂਜੀ, ਚਾਹ ਪਿਲਾਓ ਬਾਈ ਨੂੰ।
ਬਸ ਨਹੀਂ ਚਾਹ।
ਨਾ ਐਦਾਂ ਕਿੱਦਾਂ ਲੈ, ਕਮਾਲ ਹੋ ਗਈ।
ਮੈਂ ਤਾਂ ਭਈਆ
2 ਲੀਟਰ ਪਹਿਲਾਂ ਭਰ ਕੇ ਲੈ ਕੇ ਆਇਆ ਵਾ ਵੀ ਜਿਹੜੇ ਬੰਦਾ ਉਹਦਾ ਚਾਹ ਪਿਲਾਈ ਜਾਓ।
ਕਰਨਾ ਲਿਆ ਕੇ ਗਲਾਸ ਧੋ ਕੇ ਬਾਈ ਨੂੰ ਚਾਹ ਪਿਲਾ ਲਿਆ।
ਜਾਂ ਧੋ ਉਹ ਗਲਾਸ ਜਾ ਕੇ ਮੜ ਜਾ ਬਾਈ ਚਾਹ
ਮੈਂ ਤਾਂ ਭਈਆ ਕੋਲ ਆਇਆ।
ਆ ਫੜ, ਆ ਫੜ, ਲੈ ਜਾ ਗਲਾਸ ਧੋ ਕੇ ਲੈ ਕੇ ਆ।
ਆਹ ਗਲਾਸ ਤੋਂ ਚਬੱਚੇ ਚ ਧੋ ਲਿਆ ਉੱਥੇ ਚਾਹ।
ਉਹ ਵੀ ਲੈ ਜਾ, ਦੋਨੇ ਧੋ ਲਿਆ, ਕੋਈ ਹੋਰ ਆ ਜਾਂਦਾ।
ਨਾ ਕੋਈ ਨਾ, ਮੈਂ ਆਇਆ।
ਲੈ ਫਿਰ ਆ ਵੀ ਲੈ ਜਾ, ਜੇ ਤਾਂ ਹੀ ਜਾਣਾ, ਆ ਵੀ ਲੈ ਜਾ ਇਹਦੇ ਕੋਲ ਤੇ।
ਲੈ ਫੜਾ ਕਿੱਥੇ ਉਧਰ?
ਹਾਂ, ਉਹ ਸਾਹਮਣੇ ਮੋਟਰ ਦੇ ਕੋਲ ਤੇ ਬੱਚਾ ਉੱਧਰ ਹੈ। ਲੈ, ਕਿਆ ਕਰਦੀ ਫਿਰਦੀ ਆ ਤੂੰ? ਹਾਂ
ਬਾਈ ਇਹ ਕਿਹਦੇ ਵੱਢਣ ਗਏ ਹੁਣ? ਹੁਣ ਇਹ ਨਹੀਂ ਪਤਾ ਕਿਹਦੇ ਗਏ ਹੈ।
ਮੈਂ ਕਹਿੰਦਾ ਕਾਲੇ ਨਹੀਂ ਗਏ ਕਾਲਾ ਮੈਨੂੰ ਪੁੱਛਦਾ ਤਾ, ਕਹਿੰਦਾ ਵੀ
ਬਸ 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 ਬਸ, ਹਾਂ ਉਹਨਾਂ ਦੇ ਹੋਣਾ।
ਪਾਪਾ ਆਪਣੇ ਘਰ ਦੇ ਮੂਹਰੇ ਲਾ ਕੇ ਗਏ।
ਉਹ ਕਹਿੰਦਾ ਸ਼ਾਮ ਨੂੰ ਮੈਂ ਵਢਾ ਲਵਾਂ, ਮੈਂ ਵਢਾ ਲਵਾਂ ਤਾਂ ਕਹਿ ਕੇ ਮੈਂ ਉਹਨਾਂ ਨੂੰ ਪੁੱਛਣਾ ਸੀ ਵੀ ਗਲਾਸ ਹੈਗੇ ਤੁਹਾਡੇ ਕੋਲ ਸਵੇਰ ਨੂੰ ਚਾਹ ਜਾਊਗੇ।
ਹਾਂ ਗਲਾਸ ਹੈਗੇ ਆ, 7-8 ਕੁ ਹੈਗੇ ਆ, ਵਿੱਚ ਨੂੰ ਫਿਰ ਕਰ ਲੈਂਦੇ ਉੱਪਰ ਥੱਲੇ ਉਹ। ਮੇਰੇ ਕੋਲ ਘਰਾਂ ਪਏ ਵੀ ਯਾਰ ਪਲਾਸਟਿਕ ਜਿਹੇ ਵਾਲੇ ਗਲਾਸ, ਮੈਂ ਲਿਆ ਕੇ ਦਿੰਦਾ ਹੈ, ਇੱਥੇ ਹੀ ਪਜਾ ਦਿੰਦੇ ਇਹਨਾਂ ਦੇ ਕੋਲ ਜਾ ਕੇ।
ਉਰੀ ਭਜਾ ਦੇ ਹੁਣ, ਉਰੀ ਭਜਾ ਦੇ ਇਹਨਾਂ ਕੋਲੋਂ। ਕਿ ਬਈ ਹੁਣ ਸਰੋਂ ਵੱਢ ਰਹੇ ਕਣਕ?
ਨਾ ਸਰੋਂ ਦਾ ਹੀ ਚੱਲਦਾ ਕੰਮ ਹਾਲ ਤਾਂ ਸਾਰੇ ਪਾਸੇ ਸਰੋਂ।
ਅੱਛਾ,
ਹੁਣ ਤੇਰੇ ਕੱਲ ਨੂੰ ਲੱਗਣ ਨੂੰ ਕਹਿੰਦੇ ਤੇਰੇ ਹੈ।
ਹਾਂ,
ਮਿਲ ਜੀ ਇੱਕ ਵਾਰ ਫੇਰ, ਤੂੰ ਕਾਲੇ ਨੂੰ ਕਰ ਲੈ ਫੋਨ
ਉਹ ਕੱਲ੍ਹ ਗੱਲ ਹੋਈ ਹੋਈ ਹੈ ਮੇਰੀ ਤਾਂ। ਉਹ ਗੁਰਪ੍ਰੀਤ ਆਉਂਦਾ, ਉਹਦੇ ਲੈ ਦਿੱਤੇ 5 ਕਿੱਲੇ, ਕਹਿੰਦਾ ਮੈਨੂੰ ਸਰੋਂ ਦਵਾ ਦੇ, ਮੈਂ ਚੱਲ ਉਹਦੇ ਦੀ ਵਢਾ ਦਵਾਂ।
ਫਿਰ। ਇਹ ਵੀ ਗੱਲ ਠੀਕ ਹੈ ਫਿਰ, ਹੋਰ ਕਿਆ
ਹਾਂ
ਉਹ ਬੁਲਾਇਆ ਹੋਇਆ ਮੌਰੇ ਨੂੰ।
ਚਾਹੀਦਾ।
ਠੀਕ ਆ, ਠੀਕ ਆ,
ਠੀਕ ਹੈ ਠੀਕ ਹੈ, ਤੇਰੀ ਵੀ ਤੇਰੀ ਗੱਲ ਵੱਢਣੀ ਫਿਰ।
ਮੈਂ ਕੱਲ੍ਹ ਨੂੰ ਵਢਾ ਕੇ ਮੇਰੀ ਉੱਤੇ ਬਾਅਦ ਮੇਰੇ ਉਹਦੇ ਚਲੇ ਜਾਣਗੇ।
ਅੱਜ ਜਾਣਾ ਨਹੀਂ
ਚਲ ਠੀਕ ਹੈ,
ਉਹ ਸਾਡਾ ਫੂਲ ਪੰਡ ਵਾਲਾ
ਮੈਂ ਮੰਨ ਗਿਆ।
ਸਮਝ ਗਿਆ, ਸਮਝ ਗਏ।
5 ਕਿੱਲੇ ਉਹਨਾਂ ਦਾ ਨਿਬੜੂ ਤੇ ਕਹਿੰਦਾ ਸਰੋਂ ਦਾ ਦਵਾ ਦੇ ਮੈਨੂੰ।
ਹਾਂ
ਮੈਂ ਬੁਲਾਇਆ ਉਹ ਮੈਨੂੰ ਕਹਿੰਦੇ ਆ ਜਾ।
ਇਹ 10-11 ਬੰਦੇ ਆ ਸਾਰੇ ਸਾਰੇ।
ਉਹੀ ਆ ਕੇ ਕਹਿੰਦੇ।
ਹਾਂ, ਨਾ
ਅੱਜ ਸਟਿੱਕਰ ਦੇ ਲੈਣ ਕਹਿੰਦੇ ਨਹੀਂ ਲੈਣ ਦੇਣੇ।
ਕਿਆ ਪੁੱਤ ਰਹਿਣ ਦੇ, ਤੂੰ ਇੰਨੀ ਲੱਤ ਕਾਹਤੇ ਕਰਦੀ ਐ? ਕਰਨ ਯਾਰ ਤੂੰ ਵੀ ਬਸ ਖੇਲੀ ਜਾਣ ਦੇ ਨੂੰ ਜੁੜਨ ਲੱਗਿਆ ਨਾਲੋਂ। ਕਿਹਦਾ ਮੋਟਰਸਾਈਕਲ ਹੈ?
ਮੇਰਾ।
ਮੇਰਾ
ਤੇਰਾ ਕਿੱਥੇ, ਕਰਨ ਦਾ ਹੈ।
ਮੇਰਾ।
ਕਿਹਨੇ ਕਿਹਾ ਤੈਨੂੰ ਤੇਰਾ ਇਹ?
ਉਹ ਕਰ ਲੈਣੇ।
ਕਰਨ ਨੇ ਉਹਦਾ ਕਰਨ ਹੁਣ ਕਹਿੰਦਾ ਮੇਰਾ ਹੈ।
ਮੇਰਾ, ਮੈਂ ਕਦ ਕਿਹਾ ਤੈਨੂੰ?
ਮੇਰਾ ਤਾਂ ਪਾਪਾ
ਹਾਂ
ਕਹਿੰਦੀ ਮੇਰਾ ਤਾਂ।
ਨੇ ਕਿਹਾ, ਪਾਪਾ ਨੇ ਕਿਹਾ, मैंने बोला था ਚੱਕ।
ਪੁੱਛ ਪਾਪਾ ਤੇ, ਪਾਪਾ ਮੇਰਾ ਹੈ ਨਾ ਮੋਟਰਸਾਈਕਲ ਹੈ ਨਾ ਪਾ?
ਪਾਪਾ ਮੇਰਾ।
ਹਾਂ
ਮੇਰਾ ਹੈ।
ਬਹਾ ਕਰਤੀ ਦੋਹਾਂ ਨੂੰ, ਜਿਹਦਾ ਮਰਜ਼ੀ ਸਮਝ ਲਓ ਹੁਣ।
ਆ ਲਾ
ਹਾਂ
ਹਾਂ ਲੈ।
ਲਾ ਲਾ।
ਚਿਪਕ ਗਏ, ਅੱਜ ਚਿਪਕ ਗਏ। ਰੱਖ ਆ ਇੰਨੇ।
ਗਰਮ ਹੈ, ਫੁੱਲ ਬਟਾ ਫੁੱਲ ਹੈ। ਭਰ ਕੇ ਗਲਾਸ। ਬੰਤ ਬਾਈ ਨੂੰ ਦੇ ਆਂਦੀ ਚਾਹ।
ਪੀ ਲਈ।
ਪੀ ਲਈ ਉਹਨੇ?
ਨਾ ਨਾ, ਕਿਹਨੇ? ਬੰਤ ਬਾਈ ਨੇ ਨਹੀਂ ਪੀਤੀ ਹੈਗੀ, ਉਹ ਤਾਂ ਉੱਧਰ ਵਿਅਸਤ ਹੋਇਆ ਵਾ। ਉਹ ਮੱਕੀ ਕੇਰਨ ਲੱਗਿਆ ਵਾ, ਮੈਨੂੰ ਲੱਗਦਾ ਮੱਕੀ ਬੀਜ ਰਿਹਾ।
ਚਾਹ ਪੀ ਲੈ ਬਾਈ ਆ ਕੇ। ਅਰੇ ਚਾਹ ਪੀ ਲੈ। ਆ ਜਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਕਿਆ ਕਹਿੰਦੇ?
ਚੱਲ ਪੀ ਕੇ ਆਇਆ ਮੈਂ ਘਰੇ। ਲੋ ਵੀ ਮੁੰਡਿਆਂ ਨੇ ਕੰਮ ਖਿੱਚਤਾ ਪੂਰਾ। ਇਹਦੇ ਗੱਲ ਮੂੰਹ ਮਾਰੂਗਾ, ਫਿਰ ਤੁਪਕਾ ਨਿਕਲੂਗਾ ਵਿੱਚ ਤੇ, ਹੈਂ?
ਹਾਂ ਜੀ।
ਫਿਰ ਇਹਨੂੰ ਕਸੂਗੇ ਵੀ ਕਾਹੀ ਚੀਜ਼ ਕਰਾ ਤੁਸੀਂ?
ਕਸਾਂਗੇ ਜੀ।
ਇਹ ਹਾਲ ਟੈਂਪਰੇਰੀ ਚੜਾ ਰਹੇ ਹੋ ਤੁਸੀਂ, ਹੈ ਨਾ ਇਹਨੂੰ?
ਹਾਂ।
ਤੇ ਉਹ ਤੋਂ ਬਾਅਦ ਕੋਈ ਚਾਬੀ ਚੁੱਬੀ ਹੈ ਜਿਹਦੇ ਕਾ ਕਸੂਗੇ, ਹੈਂ?
ਨਾ ਨਾ ਜੀ।
ਹਾਂ।
ਮਸ਼ੀਨ ਹੈ ਜੀ ਥੋੜੀ, ਡਰਿਲ ਮਸ਼ੀਨ।
ਅੱਛਾ, ਡਰਿਲ ਮਸ਼ੀਨ ਨੇ ਕੱਸ ਦੇਣਾ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਸਲੋਸ਼ਨ ਲਾ ਕੇ ਜੀ ਵਧੀਆ ਪੱਕੇ ਕਰਕੇ। ਹਾਂ।
ਅੱਛਾ, ਨਾਲ ਦੀ ਨਾਲ ਸਲੋਸ਼ਨ ਲੱਗੂਗਾ। ਇਹਨੂੰ ਫੇਰ ਖੋਲਣੇ ਹਾਲੇ?
ਨਾ, ਖੁੱਲਦੇ ਨਹੀਂ ਹੈਗੇ, ਤਾਂ ਲੱਗਣਗੇ ਬਾਅਦ ਚ ਟਾਈਟ ਹੋਣਗੇ ਜੀ।
ਫਿਰ ਸਲੋਸ਼ਨ ਕਦ ਲਾਉਂਗੇ?
ਆਹ ਚੀਜ਼ਾਂ ਤੇ ਲੱਗੂ ਜੀ।
ਅੱਛਾ, ਥੱਲੇ ਸਲੋਸ਼ਨ ਲਾ ਕੇ ਬਸ ਡਰਿਲ।
ਤੂੜੀਆਂ ਤੇ ਲੱਗੂ ਇਹਨਾਂ ਦੇ।
ਠੀਕ, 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 ਸਮਝ ਗਿਆ ਮੈਂ, ਸਮਝ।
ਇਹਨਾਂ ਦੀ ਤੂੜੀਆਂ ਤੇ ਲੱਗੂਗਾ ਜੀ।
ਓਕੇ।
ਹਾਂ।
ਚਲੋ, ਬਣ ਗਈ ਗੱਲਬਾਤ। ਮੁਰਗੀਆਂ ਪੀਉਂਗੀਆਂ ਪਾਣੀ ਇੱਥੇ ਤੇ। ਖਿੱਚ ਦੋ ਕੰਮ ਨੂੰ। ਲਓ ਜੀ, ਉੱਧਰ ਲੇਬਰ ਵੀ ਸਾਡੀ ਮੁੜ ਆਈ। ਲੇਬਰ ਨੇ ਆਪਣਾ ਕੰਮ ਕਾਰ ਖਿੱਚਿਆ ਪਿਆ। ਉਹ ਵੀ ਪਾਣੀ ਭਰਨ ਗਿਆ ਅੱਜ ਮੋਟਰ। ਮੈਂ ਕਿਹਾ ਮੋਟਰ ਪਰ ਲਾਈਟ ਲੂਟ ਨਾ, ਟਾਈਮ ਦਾ ਪਾਣੀ ਭਰਿਆ ਨਹੀਂ ਹੈਗਾ। ਇੱਧਰ ਨੂੰ ਤੁਰੇ ਜਾਂਦੇ ਤੇ ਕਾਫੀ ਜਣੇ ਉਹ। ਉਹ ਕਿਆ ਬਣਾਉਣਾ ਅੱਜ ਫਿਰ? ਦਾਲ ਭਾਤ ਸਾਗ? ਇਹ ਕਿਹੜਾ ਦਾਲ ਭਾਤ ਸਾਗ? ਇਹ ਕਾਫੀ ਕੁਛ ਆਪਨੇ ਬੋਲ ਨਹੀਂ ਦਿਆ। दाल भात साग है, बात बनी नहीं कुछ भी, हजम नहीं हुआ। दाल भात साग, ये अच्छा कर रहे हो आप। इसको अच्छे से साफ कर लो, वहाँ से मिट्टी उठाकर यहाँ पे डालकर अच्छा बना लो इसको। अपने हाथ में ही है, जहाँ पे रहना है 1-2 महीने, वहाँ पे अच्छा होगा। यहाँ पे मिट्टी डाल लो, ऐसे बढ़िया सा बना रख लो यार, क्या बात है। अभी तो कुछ भी नहीं धरा तूने।
पानी नहीं था।
यार, ये लकड़ी मेरी तो नहीं है ना, उठा ला तो? ऐसे मत करना यार। हाँ। ਚੱਕ ਦੋ ਫੱਟੇ ਯਾਰ। इसको भी ਇੱਥੇ ਤੇ ਪੱਟਣਾ ਹੈ ਹਾਲੇ ਇਹਨੂੰ। ਇਹਨੂੰ ਪੱਟ ਕੇ ਫਿਰ ਦੇਖਦੇ ਆਂ ਵੀ ਕਿਆ ਬਣਦੀ ਆ ਗੱਲ। ਇਹਦੇ ਅੰਦਰ ਤੇ ਸਫਾਈ ਹੋਣੀ ਹੈ, ਉਹ ਨਹੀਂ ਹੋਈ ਹਾਲ। ਇਹਦੇ ਲੀਕਿੰਗ ਹੈਗੀ ਹੈ ਜੀ ਇੱਥੇ ਹਾਲ।
ਲਓ ਜੀ, ਇੱਧਰ ਸਰਦਾਰ ਨੇ ਵੀ ਤਕਰੀਬਨ ਸੇ ਕਾਫੀ ਸਫਾਈ ਜੀ ਕਰਤੀ। ਬਾਕੀ ਦੇਖਦੇ ਹੁਣ ਕਿਆ ਬਣਦਾ। ਦੂਆ ਭਈਆ ਲਾਇਆ ਵਾ ਜੀ ਨਾਲ ਹੁਣ, ਉਹ ਵਿੱਚ ਤੁਹਾਨੂੰ ਜੇ ਦਿਖਦਾ ਹੋਵੇ। ਠੀਕ ਆ ਜੀ, ਮਿਲਦੇ ਆ ਫਿਰ ਕਿਤੇ ਅਗਲੇ ਬਲੌਗ 'ਚ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।